ਮੱਤੀ ਸੇਵਾਦਾਰ ਦੇ ਸੰਗਲ ਪਾਏ ਆ, ਹਨਾ ਮੱਤੀ? ਮੱਤੀ ਦੇ ਸੰਗਲ ਪਾਏ ਆ, ਮੈਂ ਕਿਹਾ ਇਹ ਨਹੀਂ ਨਿਕਲਦੇ।
ਇਹ ਮੈਂ ਥੋੜਾ ਹੀ ਆ ਕਹਿ ਸਕਦੇ।
ਹਾਂ ਮੱਤੀ, ਚੱਲ ਚੜ ਤਾਂ।
ਚਲੋ ਦੋ ਉੱਤੇ ਹੋ।
ਚੱਲ ਦੇਖ ਤੂੰ ਬੰਦਾ ਲੱਤਾਂ ਨੇ ਮਾਰੂਗਾ।
ਉੱਤੇ ਜਾ ਉੱਤੇ।
ਐ ਮਾਰੂਗਾ ਓਏ ਕੀ।
ਉਹ ਨਹੀਂ ਵੱਜਦੀ, ਇਹ ਤਾਂ ਡਰ ਵੀ ਲੱਗਦਾ ਨਾ ਵੀ।
ਲਾ ਯਾਰ।
ਨਹੀਂ ਭੈਣ ਓਏ, ਪੈਲੀ ਕੋਣੀ
ਚੱਲ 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 ਚੱਲ
ਆਏ ਓਏ।
ਕਾ ਦੇ।
ਚੱਲ, ਘੁਮਾ ਦੇ ਉੱਤੇ ਚੜ ਕੇ।
ਆਈ ਖੋਲਦੇ ਹੱਥ ਝੁਕਾ ਦਿਆਂਗੇ ਫਿਰ।
ਨਹੀਂ, ਉਵੇਂ ਘੁਮਾਈ ਜਾਵੇ ਵਧੀਆ ਕਿ ਐਂ ਚੱਕ ਕੇ ਘੁਮਾਉਣੀ ਸੌਖੀ ਆ। ਮਾੜਾ ਜਿਹਾ ਘੁਮਾ ਦੇ।
ਅੰਦਰ ਕੱਢ ਦੇ।
ਉਹ ਘੁਮਾ ਲਾ, ਹਾਂ ਘੁਮਾ ਲਾ, ਉਹਦੇ ਪਾਏ ਪਵਾਏ ਘੁਮਾ ਲਾ, ਉਵੇਂ ਔਖੀ ਆ ਘੁਮਾਉਣੀ। ਚੱਲ ਵੀ ਆ ਚੱਕ ਲਈ ਚਾਚਾ। ਲਓ ਜੀ, ਲੱਕੜਾਂ ਜਿਹੜੀਆਂ ਭਾਰੀਆਂ ਉਹ ਇਹਦੇ ਨਾਲ ਹੀ ਲੱਦਣੀਆਂ ਪੈਣੀਆਂ।
ਆਂਟੀ ਆਂਟੀ ਸਲਾਹ ਦੀ ਕਹਿੰਦੀ ਬੜਾ ਲਿਫਟ ਬਹੁਤ ਕੀਤੀ ਆ ਤੇ ਉਹ ਇਹ ਲਦਲਾਰ।
ਉਹ ਮਹਾਰਾਜ ਇਹਨੇ ਜਾਣਾ, ਇੱਕ ਆਹ ਲੱਗਣ ਵਾਲਾ, ਇੱਕ ਆਹ ਲੱਗਣ ਵਾਲਾ, ਇੱਕ ਆਹ ਲੱਗਣ ਵਾਲਾ, ਇੱਕ ਆਹ ਟਾਹਲੀ ਲੱਗਣ ਵਾਲੀ। ਚੱਲ ਕੀ ਕਰ ਬਾਈ, ਮੈਂ ਪਿੱਛੇ ਕਰਨੀ ਟਰਾਲੀ।
ਇਹ ਇਹ ਉਹ ਵੇ।
ਚੱਲ ਵੀ ਚਾਚਾ, ਇਹਨੂੰ ਚੱਕ ਕੇ ਨਾ ਸਿੱਧਾ ਕਰ ਦੇ।
ਚੁੱਕ ਦੇ, ਚੁੱਕ ਦੇ।
ਚਾਚਾ ਕਰੂਗਾ ਇਹਨੂੰ ਸਿੱਧਾ।
ਬਾਂਟੀ ਫੇਰ ਕਰੀ ਦੋ, ਉਹ ਫੜ ਲੱਕੜ ਚੱਕ।
ਹਾਂਜੀ ਹਾਂਜੀ। ਲਓ ਜੀ।